ਸੰਤ ਜੀ ਬਚਨ ਕਰਦੇ ਹੁੰਦੇ ਸਨ, ਸਾਰੇ ਲੋਕ ਸਾਡੇ ਕੋਲ ਇੱਥੇ ਵਹੀਰਾਂ ਕੱਤ ਕੇ ਆਉਂਦੇ ਹਨ, ਪਰ ਸਾਰੇ ਦੁਨਿਆਵੀ ਪਦਾਰਥ ਹੀ ਮੰਗਦੇ ਹਨ। ਕੋਈ ਪੁੱਤ ਮੰਗਦਾ ਹੈ, ਕੋਈ ਲਵੇਰਾ ਮੰਗਦਾ ਹੈ, ਕੋਈ ਨੌਕਰੀ, ਕੋਈ ਵਿਆਹ, ਕੋਈ ਜ਼ਮੀਨ, ਕੋਈ ਮਾਇਆ ਤੇ ਕੋਈ ਆਖਦਾ ਹੈ ਮੇਰੇ ਘਰ ਵਿੱਚ ਕਲੇਸ਼ ਮੁੱਕ ਜਾਏ। ਪਰ ਜਿਹੜਾ ਸੌਦਾ ਅਸੀਂ ਰੱਖ ਕੇ ਬੈਠੇ ਹਾਂ, ਇਸ ਦਾ ਗਾਹਕ ਕੋਈ ਨਹੀਂ ਆਉਂਦਾ। ਸਾਰੇ ਲੋਕ ਆਪੋ ਆਪਣੇ ਮਤਲਬ ਦੀ ਖਾਤਰ ਹੀ ਇੱਥੇ ਆਉਂਦੇ ਹਨ। ਕੋਈ ਕਰੋੜਾਂ ਵਿੱਚ ਕੋਈ ਵਿਰਲਾ ਹੀ ਇਸ ਸੌਦੇ ਦਾ ਗਾਹਕ ਹੈ, ਕਦੇ ਕਦਾਈ ਆ ਹੀ ਜਾਂਦਾ ਹੈ। ਬਾਕੀ ਸਾਰੀ ਦੁਨੀਆ ਮਤਲਬੀ ਹੀ ਹੈ। ਕੋਟ ਮਦੇ ਕੋ ਵਿਰਲਾ ਸੇਵਕ, ਹੋਰ ਸਗਲੇ ਬਿਵਹਾਰੀ। ਇੱਕ ਦਿਨ ਗੁਰਸਿੱਖ ਪਤੀ ਪਤਨੀ ਸੰਤ ਜੀ ਦੇ ਕੋਲ ਆ ਕੇ ਬੈਠ ਗਏ। ਲੰਮਾ ਸਮਾਂ ਬੈਠੇ ਰਹੇ। ਸੰਤ ਜੀ ਤੋਂ ਕੋਈ ਕੁਝ ਮੰਗੇ, ਕੋਈ ਕੁਝ ਮੰਗੇ, ਪਰ ਇਹ ਦੋਵੇਂ ਚੁੱਪਚਾਪ ਬੈਠੇ ਸਨ ਅਤੇ ਮਨ ਵਿੱਚ ਕੋਈ ਆਸ ਲਗਾ ਕੇ ਉਡੀਕ ਵਿੱਚ ਸਨ। ਸੰਤ ਜੀ ਨੇ ਉਹਨਾਂ ਵੱਲ ਇਸ਼ਾਰਾ ਕਰਕੇ ਆਖਿਆ, ਤੁਸੀਂ ਕੀ ਆਖਦੇ ਹੋ ਸਰਦਾਰ? ਦੋਵਾਂ ਪਤੀ ਪਤਨੀ ਨੇ ਖੜੇ ਹੋ ਕੇ ਦੋਵੇਂ ਹੱਥ ਜੋੜ ਕੇ ਆਖਿਆ, ਬਾਬਾ ਜੀ ਮਿਹਰ ਕਰੋ। ਗੁਰਬਾਣੀ ਪੜ੍ਹਦਿਆਂ, ਨਾਮ ਜਪਦਿਆਂ ਸਾਡਾ ਮਨ ਨਹੀਂ ਟਿਕਦਾ। ਮਨ ਦੀ ਟਿਕਾਈ ਬਖਸ਼ੋ, ਅੰਮ੍ਰਿਤ ਵੇਲਾ ਸੰਭਾਲਣ ਦਾ ਬਲ ਬਖਸ਼ੋ। ਕਿਰਤ ਕੰਮ ਕਰਦਿਆਂ ਵੀ ਮਨ ਜੁੜਿਆ ਰਹੇ। ਮਨ ਦੇ ਬੁਰੇ ਫੁਰਨਿਆਂ ਤੋਂ ਬਚਾਓ ਜੀ। ਐਸੀ ਮਿਹਰ ਕਰੋ ਕਿ ਇਹ ਜੀਵਨ ਸਾਡਾ ਸਫਲ ਹੋ ਜਾਵੇ ਜੀ। ਨਾਮ ਨਾ ਵਿਸਰੇ, ਨਾਮ ਨਾ ਵਿਸਰੇ ਜੀ। ਇਹ ਸੁਣ ਕੇ ਸੰਤ ਜੀ ਬਹੁਤ ਹੀ ਖੁਸ਼ ਹੋਏ, ਪ੍ਰਸੰਨ ਹੋਏ ਅਤੇ ਬਚਨ ਕੀਤੇ, ਸ਼ੁਕਰ ਹੈ ਕੋਈ ਗਾਹਕ ਤਾਂ ਆਇਆ। ਇਹ ਗੁਰੂ ਬਾਬੇ ਨਾਨਕ ਦਾ ਹੱਟ ਹੈ। ਜਿਹੋ ਜਿਹਾ ਕੋਈ ਸੌਦਾ ਮੰਗਦਾ ਹੈ, ਉਹੋ ਜਿਹਾ ਹੀ ਇੱਥੋਂ ਮਿਲ ਜਾਂਦਾ ਹੈ। ਗੁਰੂ ਬਾਬਾ ਨਾਨਕ ਜੀ ਸਭ ਹਰਿਆ ਭਰਿਆ ਰੱਖਣਗੇ, ਮੌਜਾਂ ਲੱਗ ਜਾਣਗੀਆਂ। ਤੁਸਾਂ ਭਲੀ ਵਸਤੂ ਮੰਗੀ ਹੈ। ਆਪਣੇ ਬੱਚਿਆਂ ਦਾ ਸਾਡੇ ਗੁਰੂ ਜੀ ਨੂੰ ਖੁਦ ਫਿਕਰ ਹੈ। ਉਹਦਾ ਨਾਮ ਜਪਣ ਵਾਲੇ ਨੂੰ, ਉਹਦੀ ਬਾਣੀ ਪੜ੍ਹਨ ਵਾਲੇ ਨੂੰ ਉਹ ਆਦ ਬਿਆਦ ਉਪਾਦ ਰੋਗਾਂ ਤੋਂ ਵੀ ਬਚਾ ਲੈਂਦਾ ਹੈ। ਜਪਜੀ ਸਾਹਿਬ ਦੇ ਪਾਠ ਵੱਧ ਤੋਂ ਵੱਧ ਕਰਿਆ ਕਰੋ। ਪੰਜ ਬਾਣੀ ਨਿਤ ਨੇਮ ਰੋਜ਼ ਕਰੋ। ਆਪਣੇ ਪਿੰਡ ਦੇ ਗੁਰਦੁਆਰੇ ਵਿੱਚ ਸਵੇਰੇ ਸ਼ਾਮ ਆਪ ਬੈਠੋ ਤੇ ਹੋਰਨਾਂ ਨੂੰ ਜੋੜੋ। ਆਪਣੀ ਕਿਰਤ ਸੁੱਚੀ ਰੱਖੋ, ਮਨ ਨੂੰ ਮੈਲਾ ਨਾ ਹੋਣ ਦਿਓ। ਹਰ ਕੰਮ ਲਈ ਗੁਰੂ ਜੀ ਅੱਗੇ ਅਰਦਾਸ ਕਰੋ। ਆਪਣੇ ਬੱਚਿਆਂ ਦਾ ਗੁਰੂ ਜੀ ਨੂੰ ਸਭ ਫਿਕਰ ਹੈ। ਜੇਕਰ ਮਨ ਨਾ ਵੀ ਟਿਕੇ ਤਾਂ ਵੀ ਟੱਪਾ ਨਹੀਂ ਛੱਡਣਾ। ਗੁਰਬਾਣੀ ਵੱਧ ਤੋਂ ਵੱਧ ਪੜ੍ਹੋ, ਸੁਣੋ।
ਜੋ ਲਗਾ ਰਹੇਗਾ ਉਸ ਦੇ ਕਿੱਤੇ ਪਹੁੰਚਣ ਦੀ ਵੀ ਆਸ ਹੈ, ਜੋ ਰੁਕ ਗਿਆ ਉਸ ਨੂੰ ਜੰਗਾਲ ਲਾ ਕੇ ਬੇਕਾਰ ਕਰ ਦਿੰਦਾ ਹੈ। ਬਸ ਲੱਗੇ ਰਹੋ ਦਿਨ ਰਾਤ, ਗੁਰੂ ਜੀ ਅੱਗੇ ਤਰਲੇ ਲੈ ਲੈ ਕੇ ਆਖਿਆ ਕਰੋ, ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਜਿਸ ਨੇ ਨਾਮ ਮੰਗ ਲਿਆ ਉਸ ਨੂੰ ਸਭ ਕੁਝ ਹੀ ਮਿਲ ਗਿਆ। ਸਭ ਵਡਿਆਈਆਂ ਹਰ ਨਾਮ ਵਿੱਚ ਹੀ ਹਨ। ਇਹ ਵਪਾਰ ਵਿਰਲਾ ਵਪਾਰੇ, ਨਾਨਕ ਤਾਕੇ ਸਦ ਬਲਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।